ਪਾਕਿਸਤਾਨ, ਪਾਕਿਸਤਾਨ, ਆਤੰਕਵਾਦ, ਪਾਕਿਸਤਾਨ, ਆਤੰਕਵਾਦ, ਪਾਕਿਸਤਾਨ, ਆਤੰਕਵਾਦ, ਪਾਕਿਸਤਾਨ, ਪਾਕਿਸਤਾਨ, ਆਤੰਕਵਾਦ, ਆਤੰਕਵਾਦ। ਅੱਜ ਪਤਾ ਲੱਗ ਜਾਵੇ ਕਿ ਵਾਕਿਆ ਇੱਥੇ ਹਿੰਦੂ ਭਾਈਚਾਰਕ ਏਕਤਾ ਜਿਹੜੀ ਆ ਉਹ ਬਰਕਰਾਰ ਹੈ। ਸਾਰੇ ਮੇਰੇ ਨਾਲ ਹੱਥ ਲਾ ਕੇ ਬੋਲੋ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ। ਭਾਰਤ ਮਾਤਾ ਕੀ ਵੰਦੇ ਵੰਦੇ।
ਸੋ ਦੋਸਤੋ, ਜੋ Pahalgam ਦੇ ਵਿੱਚ ਹਿੰਦੂਆਂ ਦਾ ਕ.ਤ.ਲੇ.ਆਮ ਕੀਤਾ ਗਿਆ ਹੈ, ਉਸ ਤੋਂ ਬਾਅਦ ਪੂਰੇ ਹੀ ਦੇਸ਼ ਭਰ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ। ਉੱਥੇ ਹੀ ਤਸਵੀਰਾਂ ਤੁਹਾਨੂੰ ਜੰਡਿਆਲਾ ਗੁਰੂ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਸ਼ਹਿਰ ਵਾਸੀਆਂ ਦੇ ਵੱਲੋਂ ਸੰਪੂਰਨ ਤੌਰ ਤੇ ਸ਼ਹਿਰ ਬੰਦ ਕਰਕੇ ਇਸ ਦੇ ਵਿਰੋਧ ਕੀਤਾ ਜਾ ਰਿਹਾ ਹੈ। ਸੋ ਗੱਲਬਾਤ ਕਰਾਂਗੇ ਸ਼ਹਿਰ ਵਾਸੀਆਂ ਦੇ ਨਾਲ ਵੀ। ਸਰ, ਇਹ ਜੋ ਆਤੰਕੀ ਹਮਲਾ ਕੀਤਾ ਗਿਆ ਹੈ Pahalgam ਦੇ ਵਿੱਚ ਹਿੰਦੂਆਂ ਦੇ ਉੱਤੇ, ਕੀ ਕਹਿਣਾ ਚਾਹੋਗੇ ਜੀ?
ਇਹ ਜਿਹੜਾ ਜੀ ਹਮਲਾ ਹੋਇਆ ਵਾ, ਇਹ ਨਿੰਦਣਯੋਗ ਨਹੀਂ, ਅਤ ਨਿੰਦਣਯੋਗ ਤੋਂ ਉੱਪਰ ਹੈ। ਸਾਡੇ ਤੀਹ ਤੋਂ ਉੱਪਰ ਸੈਲਾਨੀ ਜੋ Pahalgam ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਵਾਸਤੇ ਗਏ ਸੀ, ਕਿਉਂਕਿ ਕਸ਼ਮੀਰ ਜਿਹੜਾ ਹੈ ਜੀ ਸਾਡੀ ਦੁਨੀਆ ਦੇ ਵਿੱਚ ਜਿਹੜਾ ਸਵਰਗ ਮੰਨਿਆ ਜਾਂਦਾ ਕਿ ਧਰਤੀ ਦੇ ਉੱਤੇ ਸਵਰਗ ਹੈ, ਉਹਦਾ ਆਨੰਦ ਮਾਣਨ ਵਾਸਤੇ ਉੱਥੇ ਪਹੁੰਚੇ ਸੀ। ਪਰ ਇਹ ਕਾਇਰ ਲੋਕਾਂ ਨੇ, ਇਹ ਰਾਖਸ਼ ਬਿਰਤੀ ਦੇ ਲੋਕਾਂ ਨੇ, ਕਿਉਂਕਿ ਇਹ ਧਰਮੀ ਨਹੀਂ ਹੈਗੇ ਕੋਈ ਵੀ ਜੀ, ਇਹ ਧਰਮੀ ਲੋਕ ਨੇ। ਅੱਤਵਾਦੀ ਦਾ ਕੋਈ ਧਰਮ ਨਹੀਂ ਹੁੰਦਾ। ਉਹਨਾਂ ਦੇ ਜਿਹੜੇ ਬ੍ਰੇਨ ਵਾਸ਼ ਕੀਤੇ ਹੋਏ ਹੁੰਦੇ ਨੇ, ਉਹਨਾਂ ਨੂੰ ਕੋਈ ਨਹੀਂ ਹੁੰਦਾ ਵੀ ਕਿਹਨੂੰ ਅਸੀਂ ਮਾਰਨ ਲੱਗੇ ਤੇ ਕੀ ਕਿਵੇਂ ਮਾਰਨ ਲੱਗੇ ਆ। ਉਹ ਸਾਡੀਆਂ ਭੈਣਾਂ ਦੇ ਸਾਹਮਣੇ ਸਾਡੇ ਉਹਨਾਂ ਦੇ ਪਤੀ ਜਿਹੜੇ ਆ ਉਹਨਾਂ ਨੂੰ ਵਿਧਵਾ ਕਰ ਦਿੱਤਾ ਗਿਆ। ਇਹ ਕਾਇਰਤਾ ਦਾ ਤੇ ਬੜੇ ਡਰਪੋਕ ਵਾਲਾ ਹਮਲਾ ਜੀ। ਕੁਝ ਸਮਾਂ ਪਹਿਲੇ ਤੁਸੀਂ ਦੱਸਦੇ ਪੁਲਵਾਮਾ ਵਿਖੇ ਆਪਾਂ ਜਾਣਦੇ ਹਮਲਾ ਹੋਇਆ ਸੀ, ਚਾਲੀ ਸ਼ਹੀਦ ਕਰ ਦਿੱਤੇ ਗਏ ਸੀ ਸਾਡੇ ਸੀਆਰਪੀ ਵਾਲੇ ਜਵਾਨ, ਔਰ ਉਸ ਤੋਂ ਬਾਅਦ ਇਹ ਹਮਲਾ ਹੈ। ਔਰ ਸਭ ਤੋਂ ਵੱਡੀ ਇਹਦੇ ਵਿੱਚ ਵੇਖੋ ਜੀ ਗੱਲ ਇਹ ਹੈ, ਸਭ ਤੋਂ ਵੱਡੀ ਵੀ ਕਾਇਰ ਲੋਕ ਏ ਕੇ ਸੰਤਾਲੀ ਨਾਲ ਲੈ ਕੇ ਤੇ ਨਿਹੱਥੇ ਲੋਕਾਂ ਦੇ ਉੱਤੇ ਆਣ ਕੇ ਵਾਰ ਕਰ ਰਹੇ। ਗਊਆਂ ਹੁੰਦੀਆਂ ਨੇ, ਨਿਹੱਥਾ ਲੋਕ ਤੇ ਗਊਆਂ ਵਾਂ।
ਬਿਲਕੁਲ ਜੀ।
ਉਹਨਾਂ ਦੇ ਉੱਤੇ ਆਣ ਕੇ ਜਦੋਂ ਉਹਨਾਂ ਨੇ ਵਾਰ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਨਿਹੱਥੇ ਦੇ ਉੱਤੇ ਵਾਰ ਕਰਾਉਣਾ ਮਰਦ ਨਹੀਂ ਹੁੰਦਾ, ਨਮਰਦ ਹੁੰਦਾ ਵਾ। ਇਹ ਨਮਰਦ ਲੋਕ ਨੇ, ਮਰਦ ਨਹੀਂ ਹੈਗੇ। ਇਹਨਾਂ ਨੂੰ ਮਰਦੀ ਮਰਦਾਂ ਦੀ ਗਿਣਤੀ ਨਹੀਂ ਨਾ ਗਿਣੋ।
ਇਹ ਅੱਤਵਾਦੀ ਦਾ ਕੋਈ ਧਰਮ ਨਹੀਂ ਹੈਗਾ। ਸੋ ਸਾਡੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਪਰਿਵਾਰਾਂ ਨਾਲ ਹਮਦਰਦੀ ਹੈ, ਉਹਨਾਂ ਭੈਣਾਂ ਨਾਲ ਹਮਦਰਦੀ ਹੈ। ਜੰਡਿਆਲੇ ਵਿੱਚ ਆ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਰਾਜਨੀਤਿਕ ਜਥੇਬੰਦੀਆਂ ਨੇ ਇਹ ਜੋ ਰੋਸ ਮਾਰਚ ਕੀਤਾ। ਕੱਲ੍ਹ ਆਪਾਂ ਦੇਖਿਆ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਾਹਿਬ ਹਰਭਜਨ ਸਿੰਘ ਜੀਟੂ ਸਾਹਿਬ ਨੇ ਵੀ ਆਪਣੀ ਫੇਸਬੁੱਕ ਰਾਹੀਂ ਜਿਹੜਾ ਸਾਰਾ ਭੇਜਿਆ ਵਾ, ਸ਼ੋਕ ਸੰਦੇਸ਼ਾ ਭੇਜਿਆ। ਅੱਜ ਵੀ ਉਹ ਹਾਜ਼ਰ ਹੁੰਦੇ, ਪਰ ਬਹੁਤ ਹੀ ਜ਼ਰੂਰੀ ਜ਼ਰੂਰੀ ਕੰਮ ਹੋਣ ਕਰਕੇ ਕਿਤੇ ਜਾਣਾ ਪਿਆ, ਜਿਹਦੇ ਕਰਕੇ ਇੱਥੇ ਹਾਜ਼ਰ ਨਹੀਂ ਹੋ ਸਕੇ। ਉਹਨਾਂ ਨੇ ਸੁਨੇਹਾ ਸਤਿੰਦਰ ਜੀ ਨੇ, ਪਾਠਕ ਸਾਹਿਬ ਨੇ, ਸਾਰੇ ਹੀ ਇੱਥੇ ਟੀਮ ਉਹਨਾਂ ਦੀ ਆਣ ਕੇ ਇਸ ਵਿੱਚ ਰੋਸ ਮਾਰਚ ਦੇ ਵਿੱਚ ਅਸੀਂ ਸ਼ਾਮਲ ਆ ਸਾਰੇ, ਔਰ ਦਿਲ ਦੀ ਦਿਲ ਦੀ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਹਮਦਰਦੀ ਪ੍ਰਗਟਾਉਂਦੇ ਹਾਂ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਨੇ ਜਿਨ੍ਹਾਂ ਦੇ ਪੁੱਤ ਚਲ ਗਏ ਆ, ਜਿਨ੍ਹਾਂ ਦੇ ਭਰਾ ਚਲ ਗਏ ਆ, ਜਿਨ੍ਹਾਂ ਦੇ ਪਤੀ ਚਲ ਗਏ ਆ। ਉਹ ਸਾਡੀਆਂ ਭੈਣਾਂ ਜਿਹੜੀਆਂ ਵਿਧਵਾ ਹੋ ਗਈਆਂ, ਸਾਡੀਆਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਨਾਲ ਅਸੀਂ ਆਪਣਾ ਪ੍ਰਗਟ ਕਰਦੇ ਹਾਂ, ਹਮਦਰਦੀ ਪ੍ਰਗਟ ਕਰਦੇ ਹਾਂ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਸਦੀਵੀ ਆਵਾਸ ਬਖਸ਼ਣ। ਪਰ ਇੱਕ ਗੱਲ ਹੈ ਜੀ, ਇਹਨਾਂ ਨੂੰ ਬਖਸ਼ੇ ਵੀ ਨਹੀਂ ਜਾਣੇ। ਇਹ ਜੇ ਮਾਂ ਦੇ ਪੁੱਤ ਦੁੱਧ ਪੀਤਾ ਸੀ ਨਾ, ਉੱਥੇ ਰਹਿੰਦੇ ਫਿਰ ਉਹਨਾਂ ਸੰਤਾਲੀਆਂ ਵਾਲਿਆਂ ਦਾ ਮੁਕਾਬਲਾ ਕਰਦੇ ਜਿਹੜੇ ਸਾਡੇ ਜਵਾਨ ਗਏ ਸੀ। ਫਿਰ ਪਤਾ ਲੱਗਦਾ ਕਿ ਤੁਹਾਡੇ 'ਚ ਕਿੰਨਾ ਦਮ ਹੈ ਤੇ ਸਾਡੇ ਜਵਾਨਾਂ 'ਚ ਕਿੰਨਾ ਦਮ ਹੈ। ਨਿਹੱਥੇ ਨੂੰ ਮਾਰ ਦੇਣਾ, ਇਹ ਤੇ ਇਹ ਕੋਈ ਗੱਲ ਨਹੀਂ। ਔਰ ਇਹ ਗਰੰਟੀ ਆ ਤੁਹਾਨੂੰ ਇਹ ਵੀ ਨਾਲ ਹੀ ਆ, ਥੋੜੇ ਦਿਨ ਖਲੋ ਜਾਓ, ਇਹ ਜ਼ਮੀਨ 'ਚ ਚੱਲ ਜਾਣ, ਇਹ ਅਸਮਾਨ ਤੇ ਚੱਲ ਜਾਣ, ਕੱਢ ਕੱਢ ਕੇ ਮਾਰਨਾ, ਕੱਢ ਕੱਢ ਕੇ ਮਾਰ ਪਹੁੰਚ ਜਾਣਗੇ।
ਸੋ ਬਿਲਕੁਲ ਯੂਥ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੋਗੇ ਕਿ ਹਿੰਦੂ ਹੀ ਕਿਉਂ, ਆਖਰ ਹਿੰਦੂਆਂ ਦਾ ਕਤਲੇਆਮ ਹੀ ਕਿਉਂ ਕੀਤਾ ਜਾ ਰਿਹਾ ਹੈ?
ਇਹੋ ਤਾਂ ਸਮਝ ਨਹੀਂ ਲੱਗਦੀ, ਹਿੰਦੂ ਚੁੱਪ ਰਹਿੰਦਾ ਤਦ ਸ਼ਾਇਦ ਇਹੋ ਕੰਮ ਕਰਕੇ ਫਾਇਦਾ ਚੁੱਕ ਲੈਂਦੇ ਸਾਰੇ ਜਾਣੇ। ਹਿੰਦੂ ਕੁਛ ਕਹਿੰਦਾ ਨਹੀਂ, ਹਿੰਦੂ ਆ ਕੇ ਸਵਾਗਤ ਕਰਦਾ ਸਾਰਿਆਂ ਦਾ ਵੀ ਆਓ ਜੀ, ਜੀ ਸੱਦ ਕੇ ਆਓ, ਤੇ ਪਰ ਉੱਥੋਂ ਜੇ ਨਿਹੱਥਿਆਂ ਦੇ ਵਾਰ ਕਰਨਗੇ ਤੇ ਅੱਗੋਂ ਫਿਰ ਰਿਜ਼ਲਟ ਵੀ ਹੁਣ ਨਵੀਂ ਤਰੀਕੇ ਨਾਲ ਹੀ ਦਿੱਤਾ ਜਾਏਗਾ ਜੀ।
ਸੋ ਬਿਲਕੁਲ ਸ਼ਹਿਰ ਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਜਿਸ ਤਰ੍ਹਾਂ ਕਿ ਇਹ ਵੀ ਵੇਖਣ ਨੂੰ ਮਿਲਿਆ ਕਿ ਕਹਿੰਦੇ ਇੱਥੋਂ ਤੱਕ ਕੀ ਪੈਂਟਾਂ ਤੱਕ ਲਾ ਕੇ ਚੈੱਕ ਕੀਤਾ ਗਿਆ ਵਾ ਕਿ ਹਿੰਦੂ
ਦੇਖੋ, ਹਿੰਦੂ ਹੈ, ਬੇਰਹਿਮੀ ਨਾਲ ਉਹਨੂੰ ਪੁੱਛਿਆ ਗਿਆ ਕਿ ਤੂੰ ਹਿੰਦੂ ਹੈ? ਕਹਿੰਦਾ ਹਾਂ ਜੀ, ਮੈਂ ਹਿੰਦੂ ਹਾਂ। ਉਹਦੀ ਬੇਰਹਿਮੀ ਨਾਲ ਕਤਲ ਕੀਤਾ ਗਿਆ। ਉਹਦੀ ਘਰ ਦੀ ਹੱਥ ਜੋੜਦੀ, ਮੈਨੂੰ ਵੀ ਮਾਰ ਦੇ। ਉਹ ਕਹਿੰਦੇ ਨਹੀਂ, ਤੂੰ ਜਾ ਕੇ ਮੋਦੀ ਸਾਹਿਬ ਨੂੰ ਕਹਿ ਕਿ ਹਿੰਦੂਆਂ ਨੂੰ ਕਿੱਦਾਂ ਮਾਰਿਆ ਗਿਆ ਹੈ ਬੇਰਹਿਮੀ ਨਾਲ। ਅਸੀਂ ਅਮਿਤ ਸ਼ਾਹ ਨੂੰ ਕਹਿੰਦੇ ਆ ਵੀ ਇਹਨਾਂ ਦਾ ਵੀ ਇਹਨਾਂ ਦਾ ਵੀ ਪਤਾ ਲੱਗ ਜਾਵੇ ਵੀ ਕਿੱਦਾਂ ਬੇਰਹਿਮੀ ਨਾਲ ਮਾਰਿਆ। ਇਹਨਾਂ ਨੂੰ ਵੀ ਕੁੱਤਾ ਹੀ ਮਾਰਿਆ ਜਾਵੇ, ਇਹਨਾਂ ਨੂੰ ਵੀ ਨੰਗਾ ਕਰਕੇ ਮਾਰਿਆ ਜਾਵੇ, ਇਹਨਾਂ ਨੂੰ ਵੀ ਪਤਾ ਲੱਗੇ ਵੀ ਕਿੱਦਾਂ ਹਿੰਦੂ ਨੂੰ ਮਾਰੀ ਜਾਵਾ। ਹਿੰਦੂ ਕੋਈ ਖੇਡ ਨਹੀਂ ਹੈਗੀ ਵੀ ਜਿਹੜਾ ਮਰਜ਼ੀ ਮਾਰ ਜਾਵੇ।
ਤਾਂ ਬਿਲਕੁਲ ਰੋਸ ਤੁਸੀਂ ਦੇਖ ਸਕਦੇ ਜੇ ਕਿ ਰੋਸ ਬਹੁਤ ਵੱਡੇ ਪੱਧਰ ਤੇ ਉੱਤੇ ਆ, ਇਹ ਜੋ ਕਤਲੇਆਮ ਕੀਤਾ ਗਿਆ ਹੈ। ਤਾਂ ਕੀ ਕਹਿਣਾ ਚਾਹੋਗੇ ਜੀ, ਅੱਜ ਇਸ ਰੋਸ ਪ੍ਰਦਰਸ਼ਨ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਬਹੁਤ ਜ਼ਬਰਦਸਤ ਪਲੈਨਿੰਗ ਦੇ ਨਾਲ ਮੁਸਲਿਮ ਕਮਿਊਨਿਟੀ ਜਿਹੜੀ ਹਰ ਸਿਟੀ ਦੇ ਵਿੱਚ ਛਾਈ ਜਾ ਰਹੀ ਹੈ।
ਮੈਂ ਇਹਨਾਂ ਆਪਣੇ ਹਿੰਦੂ ਭਾਈਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਦੁਕਾਨਾਂ ਕਿਰਾਏ ਤੇ ਦਿੱਤੀਆਂ, ਮਕਾਨ ਕਿਰਾਏ ਤੇ ਦਿੱਤੇ ਆ, ਇਹ ਕਿਉਂ ਇਹਨਾਂ ਨੂੰ ਦਿੱਤੇ ਜਦੋਂ ਹਿੰਦੂਆਂ ਦੇ ਖਿਲਾਫ ਆ, ਹਿੰਦੂਆਂ ਨੂੰ ਮਾਰੀ ਜਾਂਦੇ, ਟਾਰਗੇਟ ਕਿਲਿੰਗ ਹੋ ਰਹੀ ਆ, ਤੇ ਤੁਸੀਂ ਕਿਉਂ ਨਹੀਂ ਸਮਝਦੇ?
ਇਹ ਨਹੀਂ ਕਿ ਜਿਹੜਾ ਮਰਜ਼ੀ ਮਾਰ ਜੇ।
ਪਹਿਲਾਂ ਤੁਸੀਂ ਰੋਟੀ ਨਹੀਂ ਸੀ ਖਾਂਦੇ? ਮੈਨੂੰ ਇਹ ਜਵਾਬ ਦੇਣ ਜੰਡਿਆਲੇ ਦੇ ਬੰਦੇ ਕਿ ਪਹਿਲਾਂ ਰੋਟੀ ਨਹੀਂ ਸੀ ਖਾਂਦੇ? ਹੁਣ ਇਹਦਾ ਇੱਕੋ ਇੱਕ ਜ਼ਬਰਦਸਤ ਮੈਸੇਜ ਉੱਪਰ ਭੇਜਣ ਵਾਸਤੇ, ਉਹਦੇ ਵਾਸਤੇ ਇੱਕੋ ਹੀ ਤਰੀਕੇ ਨਾਲ ਮੈਸੇਜ ਜਾ ਸਕਦਾ ਵਾ, ਉਹ ਇਹ ਆ ਕਿ ਇਹਨਾਂ ਦੀਆਂ ਦੁਕਾਨਾਂ, ਮਕਾਨ ਇਹਨਾਂ ਕੋਲ ਤੁਰੰਤ ਖਾਲੀ ਕਰਾਏ ਜਾਣ। ਜਿਹੜੇ ਵੀ ਭਰਾ ਵਿੱਚ ਹੈਗੇ ਜਿਨ੍ਹਾਂ ਦਿੱਤੀਆਂ ਦੁਕਾਨਾਂ ਜਾਂ ਮਕਾਨ, ਉਹ ਗੱਲ ਮੇਰੇ ਕੰਨ ਖੋਲ ਕੇ ਸੁਣ ਲੈਣ।
ਇਹਨਾਂ ਦੀ ਵੈਰੀਫਿਕੇਸ਼ਨ ਕਰਨੀ ਚਾਹੀਦੀ ਆ।
ਉਹ ਕੱਲ ਨੂੰ ਇਹ ਕਮਿਊਨਿਟੀ ਜਿਹੜੀ ਆ ਉਹ ਛਾਈ ਜਾ ਰਹੀ ਹੈ, ਤੁਹਾਡੇ ਉੱਤੇ ਬਹੁਤ ਮੁਸ਼ਕਲਾਂ ਪੇਸ਼ ਹੋਣਗੀਆਂ। ਅੱਜ ਸਮਾਂ ਹੈ ਹੁਣੇ ਹੀ ਅੱਜ ਤੁਹਾਡੀ ਸੱਚੀ ਸ਼ਰਧਾਂਜਲੀ ਜਿਹੜੀ ਆ ਹਿੰਦੂਆਂ ਦੇ ਪ੍ਰਤੀ ਇਹੋ ਹੋਏਗੀ, ਉਹ ਕੀ ਹੋਏਗੀ ਕਿ ਦੁਕਾਨਾਂ ਔਰ ਮਕਾਨਾਂ ਨੂੰ ਖਾਲੀ ਕਰਿਆ ਜਾਵੇ। ਜੈ ਹਿੰਦ, ਜੈ ਭਾਰਤ।
ਤਾਂ ਬਿਲਕੁਲ ਵਾਲਮੀਕ ਭਾਈਚਾਰਾ ਵੀ ਪਹੁੰਚਿਆ ਵਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਸਰ, ਕੀ ਕਹਿਣਾ ਚਾਹੋਗੇ, ਇਸ ਰੋਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਜੇ, ਹਿੰਦੂਆਂ ਦਾ ਕਤਲੇਆਮ ਕੀਤਾ ਗਿਆ Pahalgam ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਭ ਸਮਾਜ ਆ ਜਾਂ ਜਥੇਬੰਦੀਆਂ ਵਾ, ਸਾਰਿਆਂ ਦੇ ਵਿੱਚ ਬਹੁਤ ਰੋਸ ਆ ਇਸ ਚੀਜ਼ ਦਾ। ਲੋਕਾਂ ਦੇ ਵਿੱਚ ਇੰਨਾ ਕੁ ਗੁੱਸਾ ਵਾ, ਜਦੋਂ ਆਰ ਪਾਰ ਦੀ ਲੜਾਈ ਲੜਨ ਗਿਆ ਇਹਨਾਂ ਦੇ ਨਾਲ ਜਿਹੜੇ ਵੀ ਉੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ, ਉਹ ਸਿੱਖਾਂ ਦੇ ਨੌਜਵਾਨ ਵੀ ਹੈਗੇ। ਹਰ ਇੱਕ ਬੱਚੇ ਦੇ ਵਿੱਚ ਬੱਚਾ ਜਾਂ ਨੌਜਵਾਨ, ਉਹਨਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਤੇ ਰੋਸ ਆ। ਸਰਕਾਰਾਂ ਨੂੰ ਇਹਦੇ ਵਾਸਤੇ ਬੜਾ ਸਖਤ ਐਕਸ਼ਨ ਲੈਣਾ ਚਾਹੀਦਾ।
ਤਾਂ ਤਾਂ ਬਿਲਕੁਲ ਰੋਸ ਤੁਸੀਂ ਵੇਖ ਸਕਦੇ ਜੀ। ਤਾਂ ਉਮੀਦ ਕਰਦੇ ਆ ਕਿ ਪ੍ਰਸ਼ਾਸਨ ਇਸ ਦੇ ਵਿਰੁੱਧ ਕੁਝ ਕੜੇ ਕਦਮ ਚੁੱਕੂਗਾ, ਕੋਈ ਸਖਤ ਕਾਰਵਾਈ ਕੀਤੀ ਜਾਊਗੀ। ਤਾਂ ਇਹ ਜੋ ਹਿੰਦੂਆਂ ਦਾ ਕਤਲੇਆਮ Pahalgam ਦੇ ਵਿੱਚ ਕੀਤਾ ਗਿਆ ਹੈ, ਤਾਂ ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਬਹੁਤ ਹੀ ਨਿੰਦਣਯੋਗ ਇਹ ਕੀਤਾ ਗਿਆ ਹੈ ਜੀ।
Pahalgam ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਉਹ ਬਹੁਤ ਹੀ ਨਿੰਦਨੀय ਹੈ। ਇਹ ਹਮੇਸ਼ਾ ਹਿੰਦੂਆਂ ਨਾਲ ਹੀ ਕਿਉਂ ਹੁੰਦਾ? ਜਦੋਂ ਸ਼ਿਕਾਰ ਬੰਦਾ ਹਿੰਦੂ ਹੀ ਬੰਦਾ, ਹਿੰਦੂ ਦੀਆਂ ਕੁੜੀਆਂ ਸੇਫ ਨਹੀਂ ਗੀਆਂ, ਹਿੰਦੂ ਦੀਆਂ ਦੁਕਾਨਾਂ ਸੇਫ ਨਹੀਂ ਗਾ, ਹਿੰਦੂ ਕਦੇ ਵੀ ਸੇਫ ਨਹੀਂ ਗਾ, ਆਪਣੇ ਆਪਣੇ ਦੇਸ਼ 'ਚ ਸੇਫ ਨਹੀਂ, ਬਾਹਰ ਕਿੱਥੋਂ ਸੇਫ ਹੋਊਗਾ? ਤੇ ਮੈਂ ਬਹੁਤ ਧੰਨਵਾਦ ਕਰਦਾ ਸਾਰੀਆਂ ਜਥੇਬੰਦੀਆਂ ਦਾ, ਸਿੱਖ ਜਥੇਬੰਦੀਆਂ, ਵਾਲਮੀਕੀ ਭਾਈਚਾਰਾ, ਐਸਸੀ ਭਾਈਚਾਰਾ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਸ਼ਹਿਰ ਬੰਦ ਕਰਾਉਣ ਦੇ ਵਿੱਚ।
ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇਹ ਵੀ ਸੁਣਨ ਚ ਮਿਲਿਆ ਵਾ, ਕਹਿੰਦੇ ਕਿ ਇੱਥੋਂ ਤੱਕਰ ਕਿ ਪੈਂਟਾਂ ਲਾਹ ਕੇ ਤੱਕ ਉਹਨਾਂ ਨੂੰ ਚੈੱਕ ਕੀਤਾ ਗਿਆ ਹੋਵੇ, ਹਿੰਦੂ ਪਰ ਕੀ ਉਹਨਾਂ ਦਾ ਕਤਲੇਆਮ ਕੀਤਾ ਗਿਆ?
ਬਹੁਤ ਕਹਿੰਦੇ ਕਿ ਨਾ ਤੇ ਇਹਨਾਂ ਦੀ ਕੋਈ ਜਾਤ ਨਹੀਂ ਹੁੰਦੀ, ਪਰ ਇਹਨਾਂ ਦੀ ਜਾਤ ਹੁੰਦੀ ਹੈ। ਕਹਿੰਦੇ ਆ ਕਿ ਅੱਤਵਾਦੀ ਕੋਈ ਜਾਤ ਨਹੀਂ ਹੁੰਦੀ। ਜੇ ਜਾਤ ਨਾ ਹੁੰਦੀ ਤੇ ਫਿਰ ਜਾਤ ਵੇਖ ਕੇ ਬੰਦਾ ਨਾ ਮਾਰਦੇ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਡੀਐਸਪੀ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਸਰ, ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਕੀ ਹੈ ਸ਼ਹਿਰ ਦੇ ਵਿੱਚ?
ਬਿਲਕੁਲ ਪੀਸਫੁਲ ਆ ਜੀ। ਜੋ ਸਾਰੇ ਸ਼ਹਿਰ ਵਾਸੀ ਉਹ ਪ੍ਰੋਟੈਸਟ ਕਰ ਰਹੇ ਆ, ਪੀਸਫੁਲੀ ਕਰ ਰਹੇ ਆ ਆਪਣਾ ਜਿਹੜਾ, ਤੇ ਬਾਕੀ ਸਾਡੀ ਫੋਰਸ ਅਸੀਂ ਲਾਈ ਉਹ ਸਾਰੇ ਸ਼ਹਿਰ ਦੇ ਵਿੱਚ, ਅ, ਸਾਰਾ ਕੁਝ ਪੀਸਫੁਲ ਚੱਲ ਰਿਹਾ।
ਇਸ ਤਰ੍ਹਾਂ ਦਾ ਤਾਂ ਨਹੀਂ ਕੁਝ ਦੇਖਣ ਨੂੰ ਮਿਲਿਆ ਕਿ ਜਿਸ ਤਰ੍ਹਾਂ ਕੁਝ ਦੁਕਾਨਦਾਰਾਂ ਨੇ ਦੁਕਾਨਾਂ ਖੋਲੀਆਂ ਹੋਣ ਜਾਂ ਕੋਈ ਲੜਾਈ ਝਗੜਾ, ਉਹ ਠੀਕ ਹੈ ਜੀ?
ਨਹੀਂ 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 ਨਹੀਂ, ਸਾਰਿਆਂ ਨੇ ਸਾਥ ਦਿੱਤਾ ਇਸ ਦੁੱਖ ਦੀ ਘੜੀ ਦੇ ਵਿੱਚ, ਕੋਈ ਇਹੋ ਜਿਹੀ ਗੱਲ ਨੋਟਿਸ 'ਚ ਨਹੀਂ ਆਈ।